ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਚਰਨਜੀਤ ਸਿੰਘ Channi ਨੂੰ ਗੁੜ ਦੇਣਾ, ਗੁੜ। ਇਹ ਗੁੜ ਕਾਹਤੋਂ ਦੇਣਾ, ਉਹ ਮੈਂ ਤੁਹਾਨੂੰ ਦੱਸ ਦਿੰਨਾ। ਮੈਂ ਸਿਰਫ ਦੋ ਤਿੰਨ ਮਸਲਿਆਂ ਤੇ ਗੱਲ ਕਰਨੀ ਆ। ਇੱਕ ਕਿਸਾਨਾਂ ਦੀ ਗੱਲ ਕਰਨੀ ਆ, ਦੂਜੀ ਮਜ਼ਦੂਰਾਂ ਦੀ ਗੱਲ ਕਰਨੀ ਆ, ਤੇ ਉਹਨਾਂ ਲੋਕਾਂ ਦੀ ਤਾਂ ਅੱਜ ਤੱਕ ਗੱਲ ਹੀ ਨਹੀਂ ਕੀਤੀ ਜਿਹੜੇ ਸ਼ਹਿਰਾਂ ਦੇ ਵਿੱਚ ਵਿਚਾਰੇ ਜਿਹੜੇ ਕਹਿ ਲੋ ਕਹਿਣ ਨੂੰ ਦੁਕਾਨਦਾਰ ਆ ਪਰ ਕਿਰਾਇਆਂ ਤੇ ਰਹਿੰਦੇ ਆ। ਮੈਂ ਗੁੜ ਕਿਉਂ ਦੇ ਰਿਹਾ? ਅਕਸਰ ਮੀਡੀਆ ਦੇ ਵਿੱਚ ਇਹ ਗੱਲ ਸੁਣ ਰਹੇ ਆ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਪੀਐਮ ਸਾਹਿਬ ਆਏ ਸੀ ਤਾਂ ਉਸ ਟਾਈਮ ਤੇ ਚਰਨਜੀਤ ਸਿੰਘ Channi ਅੜ ਗਏ ਸੀ ਕਿਸਾਨਾਂ ਵਾਸਤੇ, ਤੇ ਅੱਜ ਕਹਿੰਦੇ ਉਹਨਾਂ ਕਿਸਾਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਹੋਇਆ। ਅੱਜ ਕਹਿੰਦੇ ਤਿੰਨ ਸੌ ਸੱਤ ਦਾ ਪਰਚਾ ਹੋ ਗਿਆ। ਤੇ ਮੈਂ ਚਰਨਜੀਤ ਸਿੰਘ Channi ਨੂੰ ਗੁੜ ਦਿੰਨਾ, ਆ ਚੱਕ ਗੁੜ। ਇਹ ਗੁੜ ਕਿਉਂ ਦਿੰਨਾ? ਗੁੜ ਤਾਂ ਦਿੰਨਾ, ਮੈਂ ਸੁਣਿਆ ਜਦੋਂ ਕੋਈ ਨਵਾਂ ਜਨਮ ਲੈਂਦਾ ਤੇ ਉਹਦੇ ਮੂੰਹ ਦੇ ਵਿੱਚ ਕੋਈ ਗੁੜ ਪਾ ਦੇਵੇ, ਜਿਹਨੂੰ ਕਹਿੰਦੇ ਆ ਗੁੜਤੀ ਦੇਣੀ, ਤਾਂ ਜਦੋਂ ਕੋਈ ਬੰਦਾ ਗੁੜਤੀ ਦੇ ਦੇਵੇ ਉਹਦੇ ਵਰਗਾ ਹੀ ਬੰਦਾ ਬਣ ਜਾਂਦਾ। ਜਦੋਂ ਵੱਡਾ ਹੁੰਦਾ ਕਹਿੰਦੇ ਫਲਾਨਿਆਂ ਕਿਹਦੀ ਗੁੜਤੀ ਦਿੱਤੀ ਸੀ, ਕਹਿੰਦੇ ਉਸ ਵਿਅਕਤੀ ਦੀ ਗੁੜਤੀ ਦਿੱਤੀ ਸੀ। ਤਾਂ ਹੀ ਯਾਰ ਉਹਦੇ ਵਰਗਾ, ਉਹਦੇ ਵਰਗੀ ਸੋਚਣੀ ਆ ਤੇ ਉਹਦੇ ਵਰਗੇ ਹੀ ਇਹਦੇ ਲੱਛਣ ਆ। ਤੇ ਮੈਂ ਚਰਨਜੀਤ ਸਿੰਘ Channi ਨੂੰ ਬੇਨਤੀ ਕਰਦਾ ਕਿ ਰਾਜਨੀਤੀ ਦੇ ਵਿੱਚ ਭਗਵੰਤ ਮਾਨ ਨੇ ਵੀ ਜਨਮ ਲਿਆ ਆ, ਕਿਰਪਾ ਕਰਕੇ ਗੁੜਤੀ ਦੇ ਦਿਓ ਭਗਵੰਤ ਮਾਨ ਨੂੰ, ਤਾਂ ਕਿ ਪੰਜਾਬ ਦੇ ਹੱਕਾਂ ਦੇ ਵਿੱਚ ਖੜ ਜਾਵੇ, ਪੰਜਾਬ ਦੇ ਕਿਸਾਨਾਂ ਨੌਜਵਾਨਾਂ ਵਾਸਤੇ, ਬੇਰੁਜ਼ਗਾਰਾਂ ਵਾਸਤੇ ਖੜ ਜਾਵੇ, ਔਰ ਜਿਹੜਾ ਕਹਿ ਲਓ ਮਜ਼ਦੂਰਾਂ ਵਾਸਤੇ ਖੜ ਜਾਵੇ। ਬੜੇ ਲੋਕਾਂ ਨਾਲ ਧੱਕੇ ਹੋ ਰਹੇ ਆ, ਕਿਸਾਨਾਂ ਤੇ ਪਰਚੇ ਹੋ ਰਹੇ ਆ। ਜਦੋਂ ਚਰਨਜੀਤ ਸਿੰਘ Channi ਜੀ ਤੁਹਾਡਾ ਵੇਖੋ ਮੈਂ ਗੱਲ ਕਹਿਣਾ, ਜਦੋਂ ਤੁਸੀਂ ਮੁੱਖ ਮੰਤਰੀ ਸੀ ਤੁਸੀਂ ਕੋਈ ਕਾਰਵਾਈ ਨਹੀਂ ਕਰਾਈ, ਕੱਖ ਨਹੀਂ ਕਰਾਇਆ, ਉਲਟਾ ਉਦਾਹਰਨਾਂ ਦਿੱਤੀਆਂ ਸੀ, ਵੱਟਾ ਤੁਹਾਡੇ ਵੱਜਿਆ ਨਹੀਂ ਯਾਰ, ਡਲਾ ਤੁਹਾਡੇ ਨਹੀਂ ਵੱਜਿਆ, ਕੋਈ ਲਾਠੀ ਤੁਹਾਡੇ ਨਹੀਂ ਵੱਜੀ। ਮੈਂ ਆਪਣੇ ਕਿਸਾਨਾਂ ਤੇ ਕਾਰਵਾਈ ਕਿਉਂ ਕਰਦਾ? ਪਰ ਇਹ ਭਗਵੰਤ ਮਾਨ ਜੀ ਦੇ ਸਮੇਂ ਦੇ ਵਿੱਚ ਕਾਰਵਾਈ ਹੋ ਰਹੀ ਆ। ਕਿਰਪਾ ਕਰਕੇ ਗੁੜ ਇੱਥੋਂ ਕਿਤੋਂ ਲੈ ਕੇ, ਮੋਰਿੰਡੇ ਤੋਂ ਲੈ ਲਓ, ਜਿੱਥੇ ਤੁਸੀਂ ਮੰਨ ਲਓ ਅੱਜ ਕੱਲ੍ਹ ਜਲੰਧਰ ਆ ਤੁਸੀਂ, ਤਾਂ ਜਲੰਧਰ ਤੋਂ ਗੁੜ ਲੈ ਲਓ ਤੇ ਤੁਸੀਂ ਜਿਸ ਦਿਨ ਭਗਵੰਤ ਮਾਨ ਜੀ ਆਉਂਦੇ ਆ ਜਾ ਕੇ ਇਹਨਾਂ ਨੂੰ ਗੁੜਤੀ ਦੇ ਦਿਓ, ਤਾਂ ਕਿ ਇਹ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਖੜ ਜਾਣ। ਇੰਨੀ ਕੁ ਤੁਹਾਡੇ ਵਾਸਤੇ ਬੇਨਤੀ ਆ। ਪੰਜਾਬ ਦੇ ਕਿਸਾਨਾਂ ਤੇ ਕਾਰਵਾਈਆਂ ਹੋ ਰਹੀਆਂ, ਜਦੋਂ ਪੰਜਾਬ ਦਾ ਮੁੱਖ ਮੰਤਰੀ ਇੱਕ ਮੋਢੀ ਆ ਪੰਜਾਬ ਦਾ, ਜਿਵੇਂ ਤੁਸੀਂ ਫਰਜ਼ ਨਿਭਾਇਆ ਸੀ ਇਹ ਵੀ ਫਰਜ਼ ਨਿਭਾ ਦੇਵੇ ਤਾਂ ਬਹੁਤ ਲੋਕ ਸਿੱਧੇ ਰਸਤੇ ਪੈ ਜਾਣਗੇ। ਇਹ ਬੇਨਤੀ ਆ, ਇਹ ਗੁੜਤੀ ਆ, ਗੁੜਤੀ ਦਿਓ ਤੁਸੀਂ ਇਹਨਾਂ ਨੂੰ, ਯਾਦ ਰੱਖੋ। ਤਾਂ ਕਿ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਤੋ ਹੱਲ ਹੱਦੋਂ ਵੱਧ ਕੋਈ ਪੰਜ ਰੁਪਈਆਂ ਦਾ ਡਲਾ ਆਉਣਾ, ਛੇ ਕੁ ਰੁਪਈਆਂ ਦਾ ਆਇਆ ਸੀ। ਇਹ ਇੰਨਾ ਕੁ ਤੋੜ ਕੇ ਤੁਹਾਨੂੰ ਕਹੋ ਜੀ ਲਓ ਤੁਸੀਂ ਆਏ ਆ ਨਵੇਂ ਰਾਜਨੀਤੀ ਦੇ ਵਿੱਚ ਤੇ ਐਂ ਕਰਕੇ ਉਹਨਾਂ ਨੂੰ ਗੁੜਤੀ ਦੇ ਦਿਓ ਮਾਨ ਸਾਹਿਬ ਨੂੰ, ਤਾਂ ਕਿ ਉਹ ਪੰਜਾਬ ਦੇ ਹੱਕਾਂ ਵਿੱਚ ਖੜ ਜਾਣ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿਉਂਕਿ ਹੱਕਾਂ ਤੋਂ ਪਾਸੇ ਜਾ ਰਹੇ ਆ। ਜੇਕਰ ਇਹ ਹੱਕਾਂ ਦੇ ਵਿੱਚ ਹੁੰਦੇ, ਚਿੱਟੇ ਸੱਟੇ ਪੰਜਾਬ ਦੇ ਵਿੱਚ ਨਹੀਂ ਹੋਣੇ ਸੀ। ਔਰ ਇੱਥੇ ਕਾਲੇ ਪਾਣੀ ਦੇ ਨਾਲ ਜਿਹੜਾ ਉਹ ਇੱਕ ਤਾਂ ਸਜ਼ਾ ਹੁੰਦੀ ਸੀ ਅੰਗਰੇਜ਼ਾਂ ਵੱਲੋਂ, ਅੱਜ ਬੁੱਢੇ ਨਾਲੇ ਨੂੰ ਲੈ ਕੇ ਕਿਵੇਂ ਕਰਕੇ ਅੱਜ ਅਸੀਂ ਉਹ ਪਾਣੀ ਪੀ ਰਹੇ ਹਾਂ ਤੇ ਲੋਕ ਕੈਂਸਰ ਦੇ ਮਰੀਜ਼ ਬਣ ਰਹੇ ਆ। ਕੈਂਸਰ ਘਰਾਂ ਦੇ ਵਿੱਚ ਆ ਕੇ ਬਨੇਰਿਆਂ ਤੇ ਬਹਿ ਬਹਿ ਨੱਚਦਾ, ਲੋਕ ਘਰੋਂ ਤੱਕ ਬਾਹਰ ਨਹੀਂ ਨਿਕਲਦੇ ਛੇਤੀ ਕਿਤੇ। ਪਾਣੀ ਜਿਹਨੂੰ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅੱਜ ਪਾਣੀ ਪੀਣ ਨੂੰ ਜੀ ਨਹੀਂ ਕਰਦਾ ਲੋਕਾਂ ਦਾ। ਔਰ ਗੁੜਤੀ ਦਿਓ, ਗੁੜਤੀ ਦਿਓ ਚੰਨੀ ਸਾਹਿਬ, ਭਗਵੰਤ ਮਾਨ ਨੂੰ ਗੁੜਤੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ, ਤੁਹਾਨੂੰ ਬੇਨਤੀ ਕਰਦੇ ਆ, ਅੱਜ ਉਹਨਾਂ ਲੀਡਰਾਂ ਨੂੰ ਲੋਕ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਕਦੇ ਨਿੰਦਦੇ ਹੁੰਦੇ ਸੀ, ਅੱਜ ਉਹਨਾਂ ਨੂੰ ਸਲਾਹ ਰਹੇ ਆ ਤੇ ਲੋਕ ਕਹਿੰਦੇ ਆ ਕਿਤੇ ਚਰਨਜੀਤ ਚੰਨੀ ਇਹਨੂੰ ਗੁੜਤੀ ਦੇ ਦੇਵੇ ਨਾ ਤੇ ਪੰਜਾਬ ਦੇ ਆਖੇ ਲੱਗ ਜੂ, ਕਿਉਂਕਿ ਰਾਜਨੀਤੀ ਦੇ ਵਿੱਚ ਤੁਹਾਡਾ ਨਵਾਂ ਜਨਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਭਰਾਵੋ ਗੱਲ ਇਹ ਗਲਤ ਲੱਗੇ, ਉਹਦੇ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਚਾਹੁੰਦਾ। ਜੇਕਰ ਵਾਕਈ ਲੱਗਦਾ ਕਿ ਮਾਨ ਸਾਹਿਬ ਨੂੰ ਪੰਜਾਬ ਦੇ ਹੱਕਾਂ ਲਈ ਖੜਨਾ ਚਾਹੀਦਾ ਤੇ ਇਹ ਗੱਲਾਂ ਚਰਨਜੀਤ ਸਿੰਘ ਚੰਨੀ ਤੱਕ ਉਹ ਗੁੜਤੀ ਦੇ ਦੇਣਗੇ ਤੇ ਇਹ ਗੱਲ ਮਾਨ ਸਾਹਿਬ ਤੱਕ ਪਹੁੰਚਾਓ ਤਾਂ ਕਿ ਕੋਈ ਪੰਜਾਬ ਦੇ ਹੱਕ ਵਿੱਚ ਖੜ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਚਰਨਜੀਤ ਸਿੰਘ ਚੰਨੀ ਨੂੰ ਗੁੜ ਦੇਣਾ, ਗੁੜ। ਇਹ ਗੁੜ ਕਾਹਤੋਂ ਦੇਣਾ ਉਹ ਮੈਂ ਤੁਹਾਨੂੰ ਦੱਸ ਦਿੰਨਾ। ਮੈਂ ਸਿਰਫ ਦੋ ਤਿੰਨ ਮਸਲਿਆਂ ਤੇ ਗੱਲ ਕਰਨੀ ਆ। ਇੱਕ ਕਿਸਾਨਾਂ ਦੀ ਗੱਲ ਕਰਨੀ ਆ, ਦੂਜੀ ਮਜ਼ਦੂਰਾਂ ਦੀ ਗੱਲ ਕਰਨੀ ਆ, ਤੇ ਉਹਨਾਂ ਲੋਕਾਂ ਦੀ ਤਾਂ ਅੱਜ ਤੱਕ ਗੱਲ ਹੀ ਨਹੀਂ ਕੀਤੀ ਜਿਹੜੇ ਸ਼ਹਿਰਾਂ ਦੇ ਵਿੱਚ ਵਿਚਾਰੇ ਜਿਹੜੇ ਕਹਿ ਲੋ ਕਹਿਣ ਨੂੰ ਦੁਕਾਨਦਾਰ ਆ ਪਰ ਕਿਰਾਇਆਂ ਤੇ ਰਹਿੰਦੇ ਆ। ਮੈਂ ਗੁੜ ਕਿਉਂ ਦੇ ਰਿਹਾ? ਅਕਸਰ ਮੀਡੀਆ ਦੇ ਵਿੱਚ ਇਹ ਗੱਲ ਸੁਣ ਰਹੇ ਆ ਕਿ ਜਦੋਂ ਸਾਡੇ ਪੰਜਾਬ ਦੇ ਵਿੱਚ ਪੀਐਮ ਸਾਹਿਬ ਆਏ ਸੀ ਤਾਂ ਉਸ ਟਾਈਮ ਤੇ ਚਰਨਜੀਤ ਸਿੰਘ ਚੰਨੀ ਅੜ ਗਏ ਸੀ ਕਿਸਾਨਾਂ ਵਾਸਤੇ, ਤੇ ਅੱਜ ਕਹਿੰਦੇ ਉਹਨਾਂ ਕਿਸਾਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਹੋਇਆ, ਅੱਜ ਕਹਿੰਦੇ ਤਿੰਨ ਸੌ ਸੱਤ ਦਾ ਪਰਚਾ ਹੋ ਗਿਆ। ਤੇ ਮੈਂ ਚਰਨਜੀਤ ਸਿੰਘ ਚੰਨੀ ਨੂੰ ਗੁੜ ਦਿੰਨਾ, ਆ ਚੱਕ ਗੁੜ। ਇਹ ਗੁੜ ਕਿਉਂ ਦਿੰਨਾ? ਗੁੜ ਤਾਂ ਦਿੰਨਾ, ਮੈਂ ਸੁਣਿਆ ਜਦੋਂ ਕੋਈ ਨਵਾਂ ਜਨਮ ਲੈਂਦਾ ਤੇ ਉਹਦੇ ਮੂੰਹ ਦੇ ਵਿੱਚ ਕੋਈ ਗੁੜ ਪਾ ਦੇਵੇ, ਜਿਹਨੂੰ ਕਹਿੰਦੇ ਆ ਗੁੜਤੀ ਦੇਣੀ, ਤਾਂ ਜਦੋਂ ਕੋਈ ਬੰਦਾ ਗੁੜਤੀ ਦੇ ਦੇਵੇ ਉਹਦੇ ਵਰਗਾ ਹੀ ਬੰਦਾ ਬਣ ਜਾਂਦਾ। ਜਦੋਂ ਵੱਡਾ ਹੁੰਦਾ ਕਹਿੰਦੇ ਆ ਫਲਾਨਿਆਂ ਕਿਹਦੀ ਗੁੜਤੀ ਦਿੱਤੀ ਸੀ, ਕਹਿੰਦੇ ਉਸ ਵਿਅਕਤੀ ਦੀ ਗੁੜਤੀ ਦਿੱਤੀ ਸੀ। ਤਾਂ ਹੀ ਯਾਰ ਉਹਦੇ ਵਰਗਾ, ਉਹਦੇ ਵਰਗੀ ਸੋਚਣੀ ਆ ਤੇ ਉਹਦੇ ਵਰਗੇ ਹੀ ਇਹਦੇ ਲੱਛਣ ਆ। ਤੇ ਮੈਂ ਚਰਨਜੀਤ ਸਿੰਘ ਚੰਨੀ ਨੂੰ ਬੇਨਤੀ ਕਰਦਾ, ਕਿ ਰਾਜਨੀਤੀ ਦੇ ਵਿੱਚ ਭਗਵੰਤ ਮਾਨ ਨੇ ਵੀ ਜਨਮ ਲਿਆ ਆ, ਕਿਰਪਾ ਕਰਕੇ ਗੁੜਤੀ ਦੇ ਦਿਓ ਭਗਵੰਤ ਮਾਨ ਨੂੰ, ਤਾਂ ਕਿ ਪੰਜਾਬ ਦੇ ਹੱਕਾਂ ਦੇ ਵਿੱਚ ਖੜ ਜਾਵੇ, ਪੰਜਾਬ ਦੇ ਕਿਸਾਨਾਂ ਨੌਜਵਾਨਾਂ ਵਾਸਤੇ, ਬੇਰੁਜ਼ਗਾਰਾਂ ਵਾਸਤੇ ਖੜ ਜਾਵੇ, ਔਰ ਜਿਹੜਾ ਕਹਿ ਲੋ ਮਜ਼ਦੂਰਾਂ ਵਾਸਤੇ ਖੜ ਜਾਵੇ। ਬੜੇ ਲੋਕਾਂ ਨਾਲ ਧੱਕੇ ਹੋ ਰਹੇ ਆ, ਕਿਸਾਨਾਂ ਤੇ ਪਰਚੇ ਹੋ ਰਹੇ ਆ। ਜਦੋਂ ਚਰਨਜੀਤ ਸਿੰਘ ਚੰਨੀ ਜੀ ਤੁਹਾਡਾ, ਵੇਖੋ ਮੈਂ ਗੱਲ ਕਹਿਣਾ, ਜਦੋਂ ਤੁਸੀਂ ਮੁੱਖ ਮੰਤਰੀ ਸੀ ਤੁਸੀਂ ਕੋਈ ਕਾਰਵਾਈ ਨਹੀਂ ਕਰਾਈ, ਕੱਖ ਨਹੀਂ ਕਰਾਇਆ, ਉਲਟਾ ਉਦਾਹਰਨਾਂ ਦਿੱਤੀਆਂ ਸੀ, ਬੱਟਾ ਤੁਹਾਡੇ ਵੱਜਿਆ ਨਹੀਂ ਯਾਰ, ਡਲਾ ਤੁਹਾਡੇ ਨਹੀਂ ਵੱਜਿਆ, ਕੋਈ ਲਾਠੀ ਤੁਹਾਡੇ ਨਹੀਂ ਵੱਜੀ। ਮੈਂ ਆਪਣੇ ਕਿਸਾਨਾਂ ਤੇ ਕਾਰਵਾਈ ਕਿਉਂ ਕਰਦਾ? ਪਰ ਇਹ ਭਗਵੰਤ ਮਾਨ ਜੀ ਦੇ ਸਮੇਂ ਦੇ ਵਿੱਚ ਕਾਰਵਾਈ ਹੋ ਰਹੀ ਆ। ਕਿਰਪਾ ਕਰਕੇ ਗੁੜ ਇੱਥੋਂ ਕਿਤੋਂ ਲੈ ਕੇ, ਮੋਰਿੰਡੇ ਤੋਂ ਲੈ ਲਓ, ਜਿੱਥੇ ਤੁਸੀਂ ਮੰਨ ਲਓ ਅੱਜ ਕੱਲ੍ਹ ਜਲੰਧਰ ਆ ਤੁਸੀਂ, ਤਾਂ ਜਲੰਧਰ ਤੋਂ ਗੁੜ ਲੈ ਲਓ ਤੇ ਤੁਸੀਂ ਜਿਸ ਦਿਨ ਭਗਵੰਤ ਮਾਨ ਜੀ ਆਉਂਦੇ ਆ ਜਾ ਕੇ ਇਹਨਾਂ ਨੂੰ ਗੁੜਤੀ ਦੇ ਦਿਓ, ਤਾਂ ਕਿ ਇਹ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਖੜ ਜਾਣ। ਇੰਨੀ ਕੁ ਤੁਹਾਡੇ ਵਾਸਤੇ ਬੇਨਤੀ ਆ। ਪੰਜਾਬ ਦੇ ਕਿਸਾਨਾਂ ਤੇ ਕਾਰਵਾਈਆਂ ਹੋ ਰਹੀਆਂ, ਜਦੋਂ ਪੰਜਾਬ ਦਾ ਮੁੱਖ ਮੰਤਰੀ ਇੱਕ ਮੋਢੀ ਆ ਪੰਜਾਬ ਦਾ, ਜਿਵੇਂ ਤੁਸੀਂ ਫਰਜ਼ ਨਿਭਾਇਆ ਸੀ ਇਹ ਵੀ ਫਰਜ਼ ਨਿਭਾ ਦੇਵੇ ਤਾਂ ਬਹੁਤ ਲੋਕ ਸਿੱਧੇ ਰਸਤੇ ਪੈ ਜਾਣਗੇ। ਇਹ ਬੇਨਤੀ ਆ, ਇਹ ਗੁੜਤੀ ਆ, ਗੁੜਤੀ ਦਿਓ ਤੁਸੀਂ ਇਹਨਾਂ ਨੂੰ, ਯਾਦ ਰੱਖੋ। ਤਾਂ ਕਿ ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਤੋ ਹੱਲ ਹੱਦੋਂ ਵੱਧ ਕੋਈ ਪੰਜ ਰੁਪਈਆਂ ਦਾ ਡਲਾ ਆਉਣਾ, ਛੇ ਰੁਪਈਆਂ ਦਾ ਆਇਆ ਸੀ। ਇਹ ਇੰਨਾ ਕੁ ਤੋੜ ਕੇ ਤੁਹਾਨੂੰ ਕਹੋ ਜੀ ਲਓ ਤੁਸੀਂ ਆਏ ਆ ਨਵੇਂ ਰਾਜਨੀਤੀ ਦੇ ਵਿੱਚ, ਤੇ ਐਂ ਕਰਕੇ ਉਹਨਾਂ ਨੂੰ ਗੁੜਤੀ ਦੇ ਦਿਓ ਮਾਨ ਸਾਹਿਬ ਨੂੰ, ਤਾਂ ਕਿ ਉਹ ਪੰਜਾਬ ਦੇ ਹੱਕਾਂ ਵਿੱਚ ਖੜ ਜਾਣ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿਉਂਕਿ ਹੱਕਾਂ ਤੋਂ ਪਾਸੇ ਜਾ ਰਹੇ ਆ। ਜੇਕਰ ਇਹ ਹੱਕਾਂ ਦੇ ਵਿੱਚ ਹੁੰਦੇ, ਚਿੱਟੇ ਸੱਟੇ ਪੰਜਾਬ ਦੇ ਵਿੱਚ ਨਹੀਂ ਹੋਣੇ ਸੀ। ਔਰ ਇੱਥੇ ਕਾਲੇ ਪਾਣੀ ਦੇ ਨਾਲ ਜਿਹੜਾ ਉਹ ਇੱਕ ਤਾਂ ਸਜ਼ਾ ਹੁੰਦੀ ਸੀ ਅੰਗਰੇਜ਼ਾਂ ਵੱਲੋਂ, ਅੱਜ ਬੁੱਢੇ ਨਾਲੇ ਨੂੰ ਲੈ ਕੇ ਕਿਵੇਂ ਕਰਕੇ ਅੱਜ ਅਸੀਂ ਉਹ ਪਾਣੀ ਪੀ ਰਹੇ ਹਾਂ ਤੇ ਲੋਕ ਕੈਂਸਰ ਦੇ ਮਰੀਜ਼ ਬਣ ਰਹੇ ਆ। ਕੈਂਸਰ ਘਰਾਂ ਦੇ ਵਿੱਚ ਆ ਕੇ ਬਨੇਰਿਆਂ ਤੇ ਬਹਿ ਬਹਿ ਨੱਚਦਾ, ਲੋਕ ਘਰੋਂ ਤੱਕ ਬਾਹਰ ਨਹੀਂ ਨਿਕਲਦੇ ਛੇਤੀ ਕਿਤੇ। ਪਾਣੀ ਜਿਹਨੂੰ ਕਹਿੰਦੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅੱਜ ਪਾਣੀ ਪੀਣ ਨੂੰ ਜੀ ਨਹੀਂ ਕਰਦਾ ਲੋਕਾਂ ਦਾ। ਔਰ ਗੁੜਤੀ ਦਿਓ, ਗੁੜਤੀ ਦਿਓ ਚੰਨੀ ਸਾਹਿਬ, ਭਗਵੰਤ ਮਾਨ ਨੂੰ ਗੁੜਤੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਸਾਹਿਬ ਤੁਹਾਨੂੰ ਬੇਨਤੀ ਕਰਦੇ ਆ, ਅੱਜ ਉਹਨਾਂ ਲੀਡਰਾਂ ਨੂੰ ਲੋਕ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਕਦੇ ਨਿੰਦਦੇ ਹੁੰਦੇ ਸੀ, ਅੱਜ ਉਹਨਾਂ ਨੂੰ ਸਲਾਹ ਰਹੇ ਆ ਤੇ ਲੋਕ ਕਹਿੰਦੇ ਆ ਕਿਤੇ ਚਰਨਜੀਤ ਚੰਨੀ ਇਹਨੂੰ ਗੁੜਤੀ ਦੇ ਦੇਵੇ ਨਾ ਤੇ ਪੰਜਾਬ ਦੇ ਆਖੇ ਲੱਗ ਜੂ, ਕਿਉਂਕਿ ਰਾਜਨੀਤੀ ਦੇ ਵਿੱਚ ਤੁਹਾਡਾ ਨਵਾਂ ਜਨਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਭਰਾਵੋ ਗੱਲ ਇਹ ਗਲਤ ਲੱਗੇ ਉਹਦੇ ਵਾਸਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਚਾਹੁੰਦਾ। ਜੇਕਰ ਵਾਕਈ ਲੱਗਦਾ ਕਿ ਮਾਨ ਸਾਹਿਬ ਨੂੰ ਪੰਜਾਬ ਦੇ ਹੱਕਾਂ ਲਈ ਖੜਨਾ ਚਾਹੀਦਾ ਤੇ ਇਹ ਗੱਲਾਂ ਚਰਨਜੀਤ ਸਿੰਘ ਚੰਨੀ ਤੱਕ, ਉਹ ਗੁੜਤੀ ਦੇ ਦੇਣਗੇ ਤੇ ਇਹ ਗੱਲ ਮਾਨ ਸਾਹਿਬ ਤੱਕ ਪਹੁੰਚਾਓ ਤਾਂ ਕਿ ਕੋਈ ਪੰਜਾਬ ਦੇ ਹੱਕ ਵਿੱਚ ਖੜ ਜਾਵੇ।